ਸ਼ਰਮ ਹੈ ਨਹੀਂ ਤੇਰੀ ਮਾਂ ਬਾਰੇ ਇੰਨਾ ਕੁਝ ਬੋਲਦੀ ਐ? ਕਨਾ ਦਾ ਹੀ ਬੰਦਾ ਐ। ਮੇਰੀ ਗੱਲ ਸੁਣ ਲੈ ਕੁੜੀਏ, ਮੇਰੇ ਨਾਲ ਜ਼ਬਾਨ ਨਾ ਲੜਾਈ। ਜੇ ਇਸ ਘਰ ਦੇ ਵਿੱਚ ਰਹਿਣਾ ਤਾਂ ਬੰਦਿਆਂ ਵਾਂਗੂ ਰਹਿ, ਨਹੀਂ ਤਾਂ ਚੁੱਕ ਆਪਣੀ ਟਿੰਡ ਫੜੀ ਤਿੱਤਰ ਹੋ ਇੱਥੋਂ। ਕਰ ਜੇ ਇਹਨੂੰ ਫੋਨ ਕਰਨਾ, ਨਾਲੇ ਮੈਂ ਕਰਦੀ ਵਿਚੋਲੇ ਨੂੰ ਫੋਨ ਵੇ ਲੈ ਜਵੇ ਇਹਨੂੰ।
ਫੋਨ ਕਰਨ ਦੀ ਕੀ ਲੋੜ ਹੈ? ਹਾਂ, ਕਰਦੇ ਵਿਚੋਲੇ ਨੂੰ ਫੋਨ। ਫੋਨ ਕਰਨ ਦੀ ਕੀ ਲੋੜ ਹੈ? ਲੈ ਜਾ ਆਪਦੇ ਦੋ ਸੂਟ ਜੇ ਚੱਕ ਕੇ। ਗੱਲ ਸੁਣ ਲੈ, ਜਿਵੇਂ ਮੇਰੀ ਮਾਂ ਨੇ ਕਹਿਤਾ ਨਾ, ਤੈਨੂੰ ਉਵੇਂ ਹੀ ਚੱਲਣਾ ਪਊਗਾ। ਇਹ ਨਾ ਹੋਵੇ ਕਿ ਮੇਰਾ ਹੱਥ ਖੁੱਲ ਜੇ, ਫਿਰ ਦੇਖੇਂਗੀ ਆਲੇ ਦਾਲੇ।
ਐ ਸਮਝਣਾ ਇਹਨੇ ਇਹੀ ਕਹਿਣ ਲੱਗੀ ਸੀ ਵੀ ਐ ਸਮਝਣਾ, ਗੱਲਾਂ ਨਾਲ ਨਹੀਂ ਇਹ ਸਮਝਣ ਵਾਲੀ। ਹਾਂ, ਮਾਰ ਦੇ ਸੁਣ ਲੱਗੇ ਇਹਨੂੰ ਪਤਾ ਵੇ ਕਿੱਦਾਂ ਬੰਦਿਆਂ ਤਾਂ ਸੱਸਾਂ 'ਚ ਦਿਨ ਕੱਟੀ ਦੇ ਹੁੰਦੇ ਆ। ਸਾਨੂੰ ਪਤਾ ਸੀ ਆਪਣੀ ਸੱਸ ਦੇ ਵਿੱਚ ਕਿਵੇਂ ਦਿਨ ਕੱਟੇ ਆ, ਸਾਹ ਤੱਕ ਨਹੀਂ ਸੀ ਭਰਨ ਦਿੰਦੀ ਸਾਨੂੰ। ਤੇ ਤੂੰ ਕੱਲ ਦੀ ਛੋਕਰੀ ਮੈਨੂੰ ਆ ਕੇ ਬੋਲਦੀ ਆ, ਮੈਂ ਐ ਕਰੂੰਗੀ, ਮੈਂ ਉਹ ਕਰੂੰਗੀ। ਨਾ ਕਰ ਕੀ ਕਰਦੀ ਆ? ਮੇਰੇ ਸਾਹਮਣੇ ਤਾਂ ਮੇਰਾ ਪੁੱਤ ਨਾ ਸਾਹ ਭਰਦਾ, ਤੂੰ ਤਾਂ ਫੇਰ ਪੁੱਤ ਦੀ ਘਰ ਵਾਲੀ ਆ।
ਫਿਰ ਮੇਰੀ ਗਲਤੀ ਤਾਂ ਦੱਸ ਦਿਓ ਕਿੱਥੇ ਆ, ਤੁਸੀਂ ਬਿਨਾਂ ਵਜ੍ਹਾ ਤੋਂ ਬੋਲੀ ਜਾਂਦੇ ਹੋ।
ਗਲਤੀ ਤੇਰੀ ਆਹੀ ਆ ਜਿਹੜੀ ਤੂੰ ਜ਼ੁਬਾਨ ਲੜਾਉਣੀ ਆ, ਇਹੀ ਗਲਤੀ ਆ ਤੇਰੀ।
ਬੋਲਣ ਦੀ ਅਕਲ ਨਹੀਂ ਤੈਨੂੰ, ਮੂਹਰੇ ਬੋਲੀ ਜਾਨੀ ਐ ਤੂੰ। ਚੱਲ ਮਾਂ, ਮੈਂ ਦੇਖਦਾ ਜੱਟੀ ਨੂੰ। ਮੈਂ ਜਦੋਂ ਤੈਨੂੰ ਇੱਕ ਵਾਰੀ ਕਹਿਤਾ ਵੀ ਜਿਵੇਂ ਮੇਰੀ ਮਾਂ ਰੱਖਣ ਨੂੰ ਤਿਆਰ ਆ ਉਵੇਂ ਰਹਿਣਾ ਰਹਿ ਜਾ, ਨਹੀਂ ਨਾ ਰਹਿ। ਮਾਂ, ਗੇਟ ਲਾ ਦੇ ਇਹਨੂੰ, ਅੰਦਰ ਬੰਦ ਕਰ ਦੇਣਾ, ਰੋਟੀ ਦੇਣਾ ਨਾ ਪਾਣੀ ਦੇਣਾ, ਸੁਣ ਗਿਆ?
ਚੱਲ ਇਹਨੂੰ ਮੈਂ ਸਮਝਾਉਣੀ। ਮੇਰੀ ਗੱਲ ਸੁਣ ਲੈ ਨੀ, ਜੇ ਮੇਰੇ ਮੂਹਰੇ ਜ਼ੁਬਾਨ ਲੜਾਉਂਗੀ ਨਾ, ਤੇਰਾ ਆਹੀ ਹਾਲ ਰਹਿਣਾ। ਤੇਰੀ ਭਲਾਈ ਇਹਦੇ ਵਿੱਚ ਹੀ ਆ ਕਿ ਰੋਟੀ ਖਾਣ ਤੋਂ ਬਿਨਾਂ ਨਾ ਤੂੰ ਮੂੰਹ ਨਾ ਖੋਲ। ਜੇ ਤੇਰਾ ਮੂੰਹ ਖੁੱਲ ਗਿਆ ਨਾ, ਖੁੱਲ ਗਿਆ ਤੇ ਫਿਰ ਤੇਰਾ ਮੂੰਹ ਖੁੱਲਾ ਹੀ ਰਹਿ ਜਾਣਾ, ਕਿਉਂਕਿ ਤੇਰੀਆਂ ਮੈਂ ਅੱਖਾਂ ਮੀਟ ਦੇਣੀਆਂ ਹਲਕ 'ਚ ਗੂਠਾ ਦੇ ਕੇ। ਲੱਗੀ ਸਮਝ? ਕਿਉਂਕਿ ਮੇਰੇ ਵਰਗੀ ਚਰਨ ਤੂੰ ਜਨਾਨੀ ਨਹੀਂ ਕੋ ਦੇਖੀ ਹੋਣੀ, ਸਮਝ।
ਭੈਣ ਜੀ, ਇਹੋ ਜਿਹੀ ਕਿਹੜੀ ਗੱਲ ਹੋ ਗਈ ਜਿਹੜਾ ਮੇਰੀ ਕੁੜੀ ਨੂੰ ਇੰਨਾ ਕੁੱਟ ਕੇ ਦਾ ਬੁਰਾ ਹਾਲ ਕਰਤਾ?
ਭਾਈ ਸਾਹਿਬ ਮੇਰੀ ਗੱਲ ਸੁਣੋ। ਪਹਿਲੀ ਗੱਲ ਅਸੀਂ ਕੁੱਟੀ ਨਹੀਂ, ਦੂਜੀ ਗੱਲ ਇਹ ਮੋਰੇ ਬੋਲਦੀ ਬਹੁਤ ਹੈ, ਤੀਜੀ ਗੱਲ ਕੀ ਦੱਸਾਂ ਹੁਣ ਮੈਂ ਇਹਦੀਆਂ ਤੁਹਾਨੂੰ, ਇੰਨਾ ਸਤਾਉਂਦੀ ਆ ਨਾ ਸਾਨੂੰ, ਝੂਠ ਤੇ ਝੂਠ, ਝੂਠ ਤੇ ਝੂਠ। ਝੂਠ ਅਸੀਂ ਘਰ 'ਚ ਆਪਣੇ ਚੱਲਣ ਨਹੀਂ ਦੇਣਾ। ਕੀ ਕੁੱਟਿਆ ਨਹੀਂ ਤੇਰਾ? ਹਜੇ ਤਾਂ ਮੇਰੇ ਦੋਨੇ ਪੁੱਤ ਮੇਰੇ ਕੋਲ ਸੀ, ਉਹਨਾਂ ਨੂੰ ਪੁੱਛੋ।
ਮੰਮੀ ਜੀ ਕਿੰਨਾ ਝੂਠ ਬੋਲ ਰਹੇ ਹੋਗੇ। ਡੈਡੀ ਜੀ ਮੈਨੂੰ ਸਹੁੰ ਲੱਗੇ, ਠੀਕ ਹੈ, ਮੰਮੀ ਨੇ ਮੈਨੂੰ ਕੁੱਟਿਆ, ਬਲਕਿ ਇਹ ਵੀ ਉੱਥੇ ਹੀ ਸੀਗੇ ਜਦੋਂ ਮੰਮੀ ਨੇ ਮੇਰੇ ਲਾਈਆਂ, ਇਹਨਾਂ ਤੋਂ ਵੀ ਪਵਾਈਆਂ ਨੇ ਮੇਰੇ।
ਬੇ ਪੁੱਤ, ਦੱਸ ਆਪਣੇ ਸਹੁਰਾ ਸਾਹਿਬ ਨੂੰ।
ਉਹ ਲੈ ਦੇਖ ਲਓ ਡੈਡੀ ਜੀ, ਤੁਸੀਂ ਇਹਦੇ ਕਹੇ ਤੇ ਯਕੀਨ ਕਰੀ ਜਾਂਦੇ ਹੋ। ਅਸੀਂ ਕੋਈ ਬਾਗਲ ਥੋੜੀ ਆ ਜਾਂ ਡੰਗਰਾਂ ਵੀ ਇਹਨੂੰ ਕੁੱਟਾਂਗੇ। ਜੇ ਮੂਹਰੇ ਬੋਲਦੀ ਆ ਮਾੜਾ ਮੋਟਾ ਝਿੜਕਦਾ, ਇਹਦਾ ਹੱਕ ਬਣਦਾ ਦੱਸੋ ਮੂਹਰੇ ਬੋਲਣ ਦਾ?
ਨਾਲੇ ਬਾਪੂ ਜੀ ਐ ਥੋੜੀਆਂ ਮੋੜੀਆਂ ਲੜਾਈਆਂ ਤਾਂ ਚੱਲਦੀ ਰਹਿੰਦੀਆਂ ਨੇ ਜੀ। ਐ ਮੜੀਆਂ ਮੜੀਆਂ ਗੱਲਾਂ ਜੇ ਆਪਾਂ ਪੇਕੇ ਘਰ ਦੱਸਣ ਲੱਗ ਗਏ ਫਿਰ ਤਾਂ ਘਰ ਬਸ ਲਿਆ।
ਡੈਡੀ ਤੁਸੀਂ ਮੇਰੀ ਗੱਲ ਦਾ ਯਕੀਨ ਕਰੋ, ਇਹਨਾਂ ਨੇ ਤਾਂ ਸਾਰਿਆਂ ਨੇ ਏਕਾ ਕਰ ਰੱਖਿਆ ਹੈਗਾ ਝੂਠ ਬੋਲਣ ਦਾ ਕਿ ਇਹਨੂੰ ਇਸ ਘਰ 'ਚ ਰੱਖਣਾ ਹੀ ਨਹੀਂ। ਤੁਸੀਂ ਕੀ ਬਾਪੂ, ਮੈਂ ਆਪ ਹੀ ਨਹੀਂ ਰਹਿਣਾ ਚਾਹੁੰਦੀ ਇੱਥੇ।
ਭਾਈ ਸਾਹਿਬ, ਇਹ ਸੱਚੀ ਆ, ਅਸੀਂ ਤਿੰਨੇ ਹੀ ਝੂਠੇ ਆ।
ਤੁਸੀਂ ਆਪ ਦੱਸੋ ਜੀ, ਜਦੋਂ ਮੈਂ ਬਾਹਰੋਂ ਆਣਾ ਇਹਦਾ ਹੱਕ ਨਹੀਂ ਬਣਦਾ ਮੈਨੂੰ ਰੋਟੀ ਪਾਣੀ ਫੜਾਉਣ ਦਾ? ਅੰਦਰ ਵੜ ਕੇ ਬਹਿ ਜਾਂਦੀ ਆ ਲੈ ਕੇ ਫੋਨ ਜਾ।
ਬਾਈ ਜੀ ਗੱਲ ਸੁਣੋ, ਜਦੋਂ ਤੁਸੀਂ ਮੈਨੂੰ ਕਿਹਾ ਸੀ ਨਾ ਵੀ ਮੇਰੀ ਕੁੜੀ ਦਾ ਰਿਸ਼ਤਾ ਕਰਾ ਦਿਓ, ਮੈਂ ਤੁਹਾਡੇ ਭਰੋਸੇ ਤੇ ਕਰਾਇਆ ਸੀ ਰਿਸ਼ਤਾ ਵੀ ਕੁੜੀ ਸਿਆਣੀ ਹੈ, ਪਰ ਇਹ ਤਾਂ ਨਿੱਤ ਦਾ ਕਲੇਸ਼ ਮੈਨੂੰ ਨਿੱਤ ਲਾਂਭਾ ਦਿੰਦੀ ਆ ਭੈਣ ਮੈਨੂੰ।
ਮੈਂ ਸੱਚੀ ਕਹਿ ਰਹੀ ਹਾਂ।
ਭਾਈ ਸਾਹਿਬ ਜੀ, ਆਹ ਦੇਖੋ, ਮੈਂ ਆਪਣੀ ਨੂੰਹ ਨੂੰ ਧੀ ਬਣਾ ਕੇ ਰੱਖਿਆ ਹੋਇਆ ਹੈ, ਫੇਰ ਵੀ ਮੇਰੇ ਤੇ ਐਡੇ ਐਡੇ ਇਲਜ਼ਾਮ ਲਾਉਂਦੀ ਆ। ਇਹਦੇ ਵਾਸਤੇ ਬਹੁਤ ਮਾੜੀ ਗੱਲ ਹੈ। ਮੇਰੇ ਪੁੱਤ ਮੇਰੇ ਕਦੀ ਮੋਹਰੇ ਨਹੀਂ ਬੋਲੇ ਜਿੰਨੀ ਇਹਨੇ ਐਡੀ ਜ਼ਬਾਨ ਕੱਢੀ ਹੋਈ ਆ। ਮੈਨੂੰ ਤਾਂ ਸ਼ਰਮ ਆਉਂਦੀ ਆ ਦੱਸਦੀ ਨੂੰ ਤੁਹਾਨੂੰ ਵੀ ਮੈਨੂੰ ਕਿਹੜੀਆਂ ਕਿਹੜੀਆਂ ਗੱਲਾਂ ਕਹਿੰਦੀ, ਕਿਹੜੀਆਂ ਕਿਹੜੀਆਂ ਤੁਹਮਤਾਂ ਲਾਉਂਦੀ ਆ।
ਕੋਈ ਗੱਲ ਨਹੀਂ ਭੈਣ ਜੀ, ਮੈਂ ਸਮਝਾ ਦਿੰਦਾ। ਨਿਆਣੇ ਹੁੰਦੇ ਆ ਬੱਚੇ, ਕਈ ਵਾਰੀ ਪਤਾ ਨਹੀਂ ਲੱਗਦਾ।
ਚੰਗੇ ਰਹੋਗੇ ਜੇ ਸਮਝਾ ਜਾਓਗੇ, ਜੇ ਨਾ ਸਮਝਾ ਹੋਈ ਫਿਰ ਅਸੀਂ ਤਾਂ ਸਮਝਾ ਹੀ ਦੇਣੀ ਆ। ਬੁਰਾ ਨਾ ਮੰਨਿਓ ਮੇਰੀ ਗੱਲ ਦਾ ਵੈਸੇ।
ਬਾਪੂ ਤੂੰ ਕਿਉਂ ਇਹਨਾਂ ਅੱਗੇ ਹੱਥ ਬੰਨ ਰਹੇਗਾ, ਨਾਲ ਕਿਉਂ ਮਾਫੀ ਮੰਗ ਰਿਹਾ ਜਦੋਂ ਆਪਣੀ ਕੋਈ ਗਲਤੀ ਹੋਈ ਨਹੀਂ ਹੈਗੀ?
ਭਾਬੀ ਆਹ ਕੀ ਗੱਲ ਹੋਈ? ਜੇ ਗਲਤੀ ਹੈਗੀ ਆ, ਉਹ ਮੰਨ ਸਕਦੀ ਐ, ਕਿੱਡੀ ਕੁ ਗੱਲ ਹੋ ਗਈ, ਛੋਟੀ ਹੋ ਜਾਏਂਗੀ ਤੂੰ।
ਤਾਰੀ ਜਦ ਤੈਨੂੰ ਕਿਸੇ ਗੱਲ ਦਾ ਪਤਾ ਨਹੀਂ, ਤੂੰ ਕਿਉਂ ਬੋਲਦਾ ਵਿੱਚ?
ਲੈ, ਘਰ 'ਚ ਰਹਿੰਦਾ ਮੇਰਾ ਪੁੱਤ, ਬੋਲੇ ਨਾ।
ਚੱਲ ਜੇ ਬੋਲਣਾ ਨਹੀਂ, ਮੈਂ ਉਰੇ ਖੜਦਾ ਹੀ ਨਹੀਂ, ਮੈਂ ਤਾਂ ਵਗੇ ਜਾਂਦਾ।
ਤੇ ਮੇਰੀ ਗੱਲ ਸੁਣ, ਤੂੰ ਤੀਆ ਤਰਫੋਂ ਆਪਣਾ ਪਿਓ ਬੁਲਾ ਲਿਆ, ਮੇਰਾ ਪੁੱਤ ਘਰ ਦਾ ਬੰਦਾ ਹੋ ਕੇ ਨਾ ਬੋਲੇ, ਕਿਉਂ ਬਈ?
ਆਹ ਦੇਖ ਲਓ ਜੀ, ਤੁਹਾਡੇ ਸਾਹਮਣੇ ਵੀ ਕਿਵੇਂ ਬੋਲਣ ਲੱਗ ਰਹੀ ਹੈ।
ਕੋਈ ਗੱਲ ਨਹੀਂ ਪੁੱਤ, ਐ ਨਹੀਂ ਬੋਲਦੇ ਹੁੰਦੇ ਜਦੋਂ ਵੱਡੇ ਹੁੰਦੇ ਹੈਗੇ। ਚੱਲ ਮੇਰੀ ਗੱਲ ਸੁਣ ਇੱਧਰ, ਬਸ ਗੱਲ ਸੁਣ ਪੁੱਤ।
ਬਾਪੂ। ਬਾਪੂ ਕੀ ਗੱਲ ਸੁਣਾ? ਤੂੰ ਮੇਰੀ ਗੱਲ ਸੁਣ, ਮੇਰੀ ਗੱਲ ਤੇ ਯਕੀਨ ਕਿਉਂ ਨਹੀਂ ਕਰ ਰਿਹਾ? ਮੈਂ ਸੱਚੀ ਕਹਿ ਰਹੀ ਹਾਂ, ਮੈਂ ਕੁਛ ਵੀ ਗਲਤ ਨਹੀਂ ਕੀਤਾ ਹੈਗਾ। ਦੇਖ ਬਾਪੂ, ਤੂੰ ਮੈਨੂੰ ਇੱਥੋਂ ਲੈ ਜਾ, ਵੈਸੇ ਵੀ ਨਾ ਇਸ ਗੰਦੇ ਟੱਬਰ 'ਚ ਹੁਣ ਮੈਂ ਹੋਰ ਨਹੀਂ ਰਹਿ ਸਕਦੀ ਹੈਗੀ।
ਉਹ ਪੁੱਤ, ਕਈ ਵਾਰੀ ਗੁੱਸੇ ਵਿੱਚ ਬੰਦੇ ਨੂੰ ਪਤਾ ਨਹੀਂ ਲੱਗਦਾ, ਗਲਤੀ ਆਪਣੀ ਹੁੰਦੀ ਆ ਪਰ ਉਹ ਕਿਸ ਤੇ ਮੜੀ ਜਾਂਦੇ ਆ। ਪੁੱਤ ਤੂੰ ਸਿਆਣੀ ਬਣ ਜਾ, ਧੀਆਂ ਦੇ ਘਰ ਮਸਾਂ ਵਸਦੇ ਹੁੰਦੇ ਆ।
ਬਾਪੂ, ਮੈਂ ਕਿਵੇਂ ਮੰਨ ਲਾਂ ਜਦ ਮੈਂ ਕੁਝ ਗਲਤ ਕੀਤਾ ਹੀ ਨਹੀਂ ਤੇ ਨਾ ਹੀ ਮੈਂ ਕੁਝ ਬੋਲਿਆ।
ਉਹ ਸਾਰਾ ਟੱਬਰ ਵੀ ਬੋਲੀ ਜਾਂਦਾ ਗਾ।
ਚੱਲ ਠੀਕ ਹੈ ਬਾਪੂ, ਜੇ ਤੈਨੂੰ ਵੀ ਐਂ ਲੱਗਦਾ ਨਾ ਕਿ ਮੈਂ ਗਲਤ ਹਾਂ, ਤੁਸੀਂ ਚੱਲ ਜਾਓ, ਮੈਂ ਰਹਿ ਲੂੰਗੀ ਆਪੇ ਇੱਥੇ ਹੀ।
ਉਹ
ਵੀਰਾ ਉਡੀਕਦਾ ਹੋਣਾ ਘਰੇ।
ਧੀਆਂ ਸਹੁਰੇ ਘਰੇ ਚੰਗੀਆਂ ਲੱਗਦੀਆਂ ਨੇ ਪੁੱਤ, ਆਪਣੇ ਘਰੇ ਚੰਗੀਆਂ ਲੱਗਦੀਆਂ।
ਬਾਪੂ, ਤੂੰ ਮੇਰੀ ਸਾਈਡ ਤਾਂ ਕੀ ਲੈਣੀ ਸੀ, ਉਲਟਾ ਤੂੰ ਵੀ ਹੁਣ ਉਹਨਾਂ ਦੀ ਸਾਈਡ ਲੈ ਰਿਹਾ। ਸੱਚੀ ਦੱਸਾਂ ਨਾ, ਮੈਨੂੰ ਤਾਂ ਨਾ ਅੱਜ ਮਾਂ ਦੀ ਬਹੁਤ ਯਾਦ ਆ ਰਹੀ ਆ।
ਪੁੱਤ ਤੂੰ ਸਿਆਣੀ ਬਣ। ਮਾਂ ਪਿਓ ਕਦੇ ਨਹੀਂ ਚਾਹੁੰਦੇ ਵੀ ਧੀਆਂ ਦਾ ਘਰ ਉਜੜੇ, ਉਹ ਚਾਹੁੰਦੇ ਨੇ ਵੀ ਧੀਆਂ ਸੁਖੀ ਵਸਣ। ਤੂੰ ਇਹ ਗੱਲ ਸਮਝਦੀ ਕਿਉਂ ਨਹੀਂ ਪੁੱਤ?
ਬਾਪੂ, ਜੇ ਤੂੰ ਵੀ ਇਹ ਚਾਹੁੰਦਾ ਨਾ ਕਿ ਮੈਂ ਸੁਖੀ ਬਸਾਂ, ਤਾਂ ਮੈਨੂੰ ਆਪਦੇ ਨਾਲ ਲੈ ਜਾ। ਮੈਂ ਸੱਚੀ ਰਹਿਣਾ ਨਹੀਂ ਇੱਥੇ, ਮੇਰਾ ਦਿਲ ਨਹੀਂ ਕਰਦਾ ਰਹਿਣ ਨੂੰ।
ਤੇਰਾ ਦਿਮਾਗ ਖਰਾਬ ਹੋਇਆ ਹੈਗਾ, ਇੰਨਾ ਵਧੀਆ ਘਰ-ਬਾਰ ਆ ਤੇਰਾ।
ਬਾਪੂ, ਮੈਨੂੰ ਪੁੱਛ ਕੇ ਦੇਖ, ਮੈਂ ਤਾਂ ਇੱਕ ਇੱਕ ਮਿੰਟ ਕੱਢਣਾ ਔਖਾ ਹੋਇਆ ਪਿਆ।
ਉਹ ਨਾ ਪੁੱਤ ਨਾ, ਆਪਣੇ ਘਰੇ ਖੁਸ਼ ਰਹਿੰਦੇ ਹੁੰਦੇ ਨੇ। ਮਾੜੀਆਂ ਮੋਟੀਆਂ ਘਰਾਂ 'ਚ ਲੜਾਈਆਂ ਤਾਂ ਹੁੰਦੀਆਂ ਰਹਿੰਦੀਆਂ ਨੇ, ਐਵੇਂ ਥੋੜ੍ਹੀ ਝੋਲਾ ਚੱਕ ਕੇ ਭੱਜ ਲਓ।
ਬਾਪੂ, ਤੂੰ ਵੀ ਨਹੀਂ ਸਮਝੇਗਾ ਮੈਨੂੰ। ਕੋਈ ਗੱਲ ਨਹੀਂ, ਧੰਨਵਾਦ ਤੇਰਾ ਆਉਣ ਲਈ।
ਲੈ ਦੇਖ ਲੈ ਬੇਬੇ, ਠਾਲ ਕੇ ਸਾਈਡ ਤੇ ਲੈ ਗਿਆ, ਕੀ ਸਿਖਾ ਕੇ ਲਿਆਊਗਾ।
ਕੋਈ ਨਹੀਂ ਆਲਣ ਦੇ,
ਕੀ ਸਿੱਖਿਆ ਲੂ?
ਠੀਕ ਹੈ ਭੈਣ ਜੀ, ਮੈਂ ਕੁੜੀ ਨੂੰ ਸਮਝਾਤਾ, ਬੱਚੇ ਨੇ ਕਈ ਵਾਰੀ ਗਲਤੀਆਂ ਕਰ ਜਾਂਦੇ ਨੇ, ਧੀ ਬਣਾ ਕੇ ਰੱਖਿਓ, ਕੋਈ ਗੱਲ ਨਹੀਂ।
ਸਮਝਾ ਦੇਣਾ ਸੀ ਚੰਗੀ ਤਰ੍ਹਾਂ।
ਚੱਲ ਭੈਣੇ ਕੋਈ ਨਾ, ਇਹਨਾਂ ਨੇ ਇੱਕ ਵਾਰੀ ਸਮਝਾਤਾ। ਦੇਖ ਜਗਤਾਰ ਸਿਆਂ, ਵਿਚੋਲੇ ਦਾ ਕੰਮ ਹੁੰਦਾ ਇੱਕ ਵਾਰੀ ਰਿਸ਼ਤਾ ਕਰਾਉਣਾ, ਪਰ ਜੇ ਕੋਈ ਜਵਾਕ ਲਾਂਭਾ ਦੇਵੇ ਨਾ ਤਾਂ ਉਹਦਾ ਪੱਖ ਲੈਣਾ ਨਹੀਂ। ਮੇਰੀ ਗੱਲ ਸੁਣ ਲੈ, ਐਤਕੀ ਮੈਂ ਤੇਰੇ ਨਾਲ ਆ ਗਿਆ, ਜੇ ਮੁੜ ਕੇ ਨੇ ਲਾਂਭਾ ਦਵਾਤਾ ਮੈਂ ਤੇਰੇ ਨਾਲ ਨਹੀਂ ਆਉਣਾ। ਠੀਕ ਹੈ ਕੁੜੀਏ, ਸਿਆਣੀ ਬਣ ਕੇ ਰਹੀ ਹੁਣ।
ਨਹੀਂ ਹੁਣ ਨਹੀਂ ਬਾਈ ਕੋਈ ਉਲਾਂਭਾ ਆਉਂਦਾ। ਚਲੋ ਠੀਕ ਹੈ ਪੁੱਤ, ਧਿਆਨ ਰੱਖੀ।
ਚਲੋ ਚੰਗਾ ਜੀ, ਚੰਗਾ ਭੈਣੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਕਿਉਂ ਬੇਬੇ? ਹਾਏ,
ਹਾਏ,
ਕਿੰਨਾ ਭੋਲਾ ਚਿਹਰਾ ਕਰਦੀ ਆ ਹਨਾ ਬੇਬੇ ਇਹ।
ਇਹ ਭੋਲਾ ਚਿਹਰਾ ਨਹੀਂ ਕਰਦੀ, ਇਹ ਹੈ ਹੀ ਦਰਅਸਲ ਭੋਲੀ। ਇਹ ਜਿਹੜੀਆਂ ਸਾਡੇ ਉੱਤੇ ਚਾਲਾਂ ਚੱਲਦੀਆਂ ਨਾ, ਇਹਦੀਆਂ ਫੇਲ ਹੋ ਗਈਆਂ। ਮੇਰੀ ਗੱਲ ਸੁਣਨੀ ਆ, ਡਸ ਡਸ ਨਾ ਕਰੀ ਚੱਲ ਇੱਥੇ ਖੜ ਕੇ, ਐਵੇਂ ਹੀ ਲੱਗੀ ਹੋਈ ਆ ਕੀਰਨੇ ਪਾਉਣ। ਕੋਈ ਮਰ ਨਹੀਂ ਗਿਆ ਇੱਥੇ ਜਿਹੜਾ ਉਹੀ ਬੂਥਾ ਅੱਡੀ ਰੱਖਿਆ। ਚੱਲ ਜਾ ਕੇ ਭਾਂਡੇ ਭੁੰਡੇ ਧੋ ਲੈ, ਆਪਾਂ ਚੱਲੀਏ।
ਆ ਜਾ ਬੇਬੇ, ਐ ਕਰੀ ਹੁਣ ਦੋ ਕੱਪ ਚਾਹ ਦੇ ਬਣਾ ਲਈ ਅੰਦਰ।
ਮੇਰਾ ਤਾਂ ਸੱਚੀ ਬੋਲ ਬੋਲ ਕੇ ਨਾ ਸਿਰ ਦੁਖਣ ਲੱਗ ਪਿਆ। ਸੌਂਫ, ਜਵੈਣ, ਛੋਟੀ ਵੱਡੀ ਇਲਾਇਚੀ ਜ਼ਰੂਰ ਪਾਈ, ਸਿਰ ਦਰਦ ਬਹੁਤ ਹੋ ਰਿਹਾ ਨਾ।
ਆ ਲੈ, ਬਾਈ ਵੀ ਆ ਗਿਆ।
ਨਾਲੇ ਮਾਂ।
ਉਹ ਗੱਲ ਕਰ ਲਈ ਤੀ ਜਿਹੜੀ ਕਹਿੰਦੀ ਵੀ ਤੂੰ ਵਿੱਚ ਨਾ ਬੋਲ।
ਗੱਲਾਂ ਤਾਂ ਅਸੀਂ ਕਈ ਕਰ ਲਈਆਂ ਜਿਹੜੀਆਂ ਵਿਚਾਰੀ ਇਹਦੀ ਸਮਝ ਤੋਂ ਬਾਹਰ ਹੈ।
ਭਾਬੀ ਆ, ਭਾਬੀ ਬਣ ਕੇ ਰਹਿ, ਸਮਝ ਲੱਗੀ?
ਚੱਲ ਬੇਬੇ। ਆ ਜਾ। ਆ ਜਾ ਬਾਈ, ਬੇਟੀ ਜਾਣ ਦੇ ਖੜੀ ਨੂੰ।
ਵੈਸੇ ਸਹੀ ਕਿਹਾ ਇਹਨਾਂ ਨੇ, ਮੇਰਾ ਬਾਪੂ ਤਾਂ ਮੈਨੂੰ ਇੱਥੇ ਇਕੱਲੇ ਭਾਂਡੇ ਮਾਂਜਣ ਲਈ ਉਹ ਛੱਡ ਕੇ ਗਿਆ। ਕੋਈ ਕਦਰ ਹੀ ਨਹੀਂ ਹੈਗੀ ਇਸ ਘਰ 'ਚ ਮੇਰੀ। ਰੱਬਾ, ਤੂੰ ਹੀ ਦੱਸ ਦੇ ਕਿਹੜੇ ਜਨਮਾਂ ਦਾ ਵੈਰ ਕੱਢ ਰਿਹਾ। ਨਾ ਤਾਂ ਇੱਥੇ ਸੁੱਖ ਤੇ ਨਾ ਹੀ ਬਾਪੂ ਸਮਝਣ ਵਾਲਾ। ਘੱਟੋ ਘੱਟ ਬਾਪੂ ਨੂੰ ਇੰਨਾ ਤਾਂ ਪਤਾ ਲੱਗਦਾ ਵੀ ਮੇਰੀ ਧੀ ਕਿੰਨੀ ਦੁਖੀ ਆ। ਮੇਰੇ ਤਾਂ ਪੜ੍ਹਾਈ ਲਿਖਾਈ ਦਾ ਵੀ ਕੋਈ ਫਾਇਦਾ ਨਹੀਂ, ਜਦ ਮਰਜ਼ੀ ਤਾਂ ਇਹਨਾਂ ਦੀ ਚੱਲਦੀ ਆ, ਆਪਦੀ ਮਰਜ਼ੀ ਨਾਲ ਤਾਂ ਮੈਂ ਕੁਝ ਕਰ ਹੀ ਨਹੀਂ ਸਕਦੀ। ਐ ਕਿਵੇਂ ਨਹੀਂ ਕਰ ਸਕਦੀ? ਨਹੀਂ ਨਹੀਂ ਪ੍ਰਵੀਨ, ਤੂੰ ਸਾਰਾ ਕੁਝ ਕਰ ਸਕਦੀ ਆ। ਬਸ ਬਹੁਤ ਹੋ ਗਿਆ, ਹੁਣ ਇਹਨਾਂ ਨੂੰ ਆਪਦੀ ਮਰਜ਼ੀ ਮੈਂ ਚਲਾ ਕੇ ਦਿਖਾਉਂਗੀ।
ਮੰਮੀ ਨੇ ਕੀ ਗੱਲ ਸਮਝਾਈ ਤੀ ਵੀ ਬਾਹਲੀ ਦਖਲਅੰਦਾਜ਼ੀ ਨਾ ਦੇ ਸਾਡੇ ਘਰ 'ਚ।
ਤਾਰੀ, ਹੁਣ ਮੈਂ ਕੀ ਕੀਤਾ ਇਹੋ ਜਿਹਾ?
ਮੈਂ ਸਾਰਾ ਕੁਝ ਸੁਣ ਲਿਆ। ਤੂੰ ਯਾਦ ਨਹੀਂ ਮੈਂ ਹੱਥ ਕਰਾਉਂਦੀ ਉਹਦੀ ਵੀ ਹਾਂ ਤੂੰ ਨਾ ਜਾ ਕੰਮ ਤੇ, ਤੂੰ ਨਾ ਐਂ ਕਰ, ਉਰੀ ਘਰੇ ਬਣਾ ਕੇ ਖਾ ਲਾਂਗੇ ਕੁਛ।
ਫਿਰ ਤੁਹਾਨੂੰ ਕੀ ਮਿਲ ਜੂਗਾ ਵਿਚਾਰੀ ਦੀ ਜਾਨ ਲੈ ਕੇ?
ਹੋਰ ਭੈਣੇ, ਹੁਣ ਤਾਂ ਤੇਰਾ ਹਾਲ ਚਾਲ ਠੀਕ ਹੈ? ਕਰਦੀ ਐ ਫਿਰ ਨੂੰਹ ਸੇਵਾ?
ਸੇਵਾ ਕਰਨੀ ਆ, ਪਹਿਲਾਂ ਉਹਦੀ ਸੇਵਾ ਕਰਕੇ ਹਟੀ ਆ ਤਾਂ ਸੇਵਾ ਹੁੰਦੀ ਆ ਮੇਰੀ। ਨਾਲੇ ਜੇ ਲਿਆ ਕੇ ਦੇਣੀ ਸੀ ਤੁਹਾਨੂੰ ਬਹੂ ਤਾਂ ਚੱਜ ਦੀ ਲਿਆ ਦਿੰਦਾ, ਆ ਕਿੱਦਾਂ ਦੀ ਕਾਲੇ ਮੂੰਹ ਵਾਲੀ ਲਿਆਤੀ।
ਉਹ ਚੱਲ ਫਿਰ ਹੁਣ ਐ ਕਰਦੇ ਆਂ, ਆਪਾਂ ਦੂਜੇ ਮੁੰਡੇ ਨੂੰ ਵਿਆਹ ਲੈਂਦੇ ਆਂ, ਦੋਨੇ ਜਣੀਆਂ ਰਲ ਕੇ ਦਰਾਣੀ ਜਠਾਣੀ ਤੇਰੀ ਸੇਵਾ ਕਰਿਆ ਕਰਨਗੀਆਂ।
ਆਹ ਦੇਖ, ਤੋਲੇ ਦੀ ਛਾਪ ਪਾਈ ਆ ਤੈਨੂੰ, ਜੇ ਦੂਜੀ ਹੈ ਨਾ ਲਿਆ ਕੇ ਦੇਣੀ ਆ ਤਾਂ ਚੱਜ ਦੀ ਲਿਆ ਕੇ ਦੇਈਂ, ਐਦਾਂ ਦੀ ਨਾ ਮੱਥੇ ਮਾਰੀ ਸਾਡੇ, ਨਾ ਅਕਲ ਨਾ ਸ਼ਕਲ।
ਓਏ ਗੱਲ ਸੁਣ ਲੈ ਭੈਣੇ, ਇਸ ਵਾਰ ਉਹ ਗੱਲ ਨਹੀਂ ਹੈਗੀ, ਕੁੜੀ ਜਮਾ ਨਾ ਗਊ ਆ ਜਿਹਦਾ ਮੈਂ ਰਿਸ਼ਤਾ ਦੇਖਿਆ ਹੈਗਾ। ਤੇ ਉਹ ਮੇਰੀ ਗੱਲ ਸੁਣ ਲੈ, ਜਿਹੜੀ ਹੁਣ ਆ ਉਹਦੇ ਤਾਂ ਸਿੰਗ ਦਾਗੇ ਹੋਏ ਨੇ, ਤੇ ਰਹੀ ਗੱਲ ਉਹਦੇ ਅੱਗੇ ਪਿੱਛੇ ਕੋਈ ਨਹੀਂ ਪੁੱਛ ਪੜਤਾਲ ਕਰਨ ਵਾਲਾ, ਤੇ ਨਾਲੇ ਕੁੜੀ ਇੰਨੀ ਪੜ੍ਹੀ ਲਿਖੀ ਵੀ ਨਹੀਂ।
ਗਊ ਤਾਂ ਇਹਨੂੰ ਵੀ ਕਹਿੰਦਾ ਸੀ ਤੂੰ। ਤੈਨੂੰ ਤਾਂ ਮੈਂ ਪਹਿਲਾਂ ਵੀ ਕਿਹਾ ਸੀ ਭਰਾਵਾ ਵੀ ਬਹੁਤੀ ਪੜ੍ਹੀ ਲਿਖੀ ਨਾ ਹੋਵੇ, ਆ ਤੂੰ ਬੀਏ ਪੜ੍ਹੀ ਹੋਈ ਸਾਡੇ ਮੱਥੇ ਮਾਰੀ।
ਓਏ
ਮੈਨੂੰ ਇੰਨੀ ਪੜ੍ਹੀ ਲਿਖੀ ਬਹੂ ਨਹੀਂ ਚਾਹੀਦੀ, ਮੈਨੂੰ ਤਾਂ ਉਹ ਚਾਹੀਦੀ ਹੈ ਜਿਹੜੀ ਮੇਰੀ ਜੁੱਤੀ 'ਚ ਪਾਣੀ ਪੀਵੇ।
ਉਹ ਮੇਰੀ ਗੱਲ ਤਾਂ ਸੁਣ ਲੈ ਭੈਣੇ, ਤੇਰੀ ਜੁੱਤੀ 'ਚ ਪਾਣੀ ਆਪੇ ਪੀਊ, ਜਦੋਂ ਹਾਈ ਕੱਲੀ ਭੂਆ ਨੇ ਪਾਲੀ ਆ ਉਹ, ਹੋਰ ਕੋਈ ਅੱਗੇ ਪਿੱਛੇ ਨਹੀਂ, ਕੋਈ ਨਹੀਂ ਪੁੱਛ ਪੜਤਾਲ ਕਰਨ ਵਾਲਾ।
ਅੱਛਾ,
ਹਾਂ ਐ ਹੈ ਗੱਲ।
ਮਤਲਬ ਇੱਕ ਛਾਪ ਤੈਨੂੰ ਹੁਣ ਹੋਰ ਪਾਉਣੀ ਪੈਣੀ ਆ।
ਉਹ ਤਾਂ ਭੈਣੇ ਫਿਰ ਪਾਉਣੀ ਪਊ, ਫਿਰ ਬਹਾਲ ਵਿਚੋਲੇ ਦਾ ਕੰਮ ਕੀ ਆ, ਆਪਣਾ ਤਾਂ ਕੰਮ ਹੀ ਜੰਪਾ ਤੇ ਚੱਲਦਾ।
ਚੱਲ ਠੀਕ ਹੈ, ਕਰਾ ਰਿਸ਼ਤਾ।
ਚੱਲ ਫਿਰ ਕਰਦਾ ਮੈਂ ਗੱਲ।
ਚੰਗਾ।
ਚੰਗਾ ਭੈਣੇ।
ਦੇਖ ਤਾਂ ਸਹੀ, ਜਿਵੇਂ ਮੈਂ ਕੁਛ ਜ਼ਿਆਦਾ ਹੀ ਰਾਜ ਕਰਦੀ ਹੁੰਦੀ ਹਾਂ ਇੱਥੇ, ਵੀ ਜਿਹੜਾ ਉਹ ਵੀ ਆ ਕੇ ਰਾਜ ਕਰੂਗੀ। ਜੇ ਕਿਤੇ ਵਿਆਹ ਤੋਂ ਪਹਿਲਾਂ ਮੈਨੂੰ ਉਹ ਕੁੜੀ ਮਿਲ ਜਵੇ ਨਾ, ਮੈਂ ਤੈਨੂੰ ਸਾਰੀਆਂ ਕਰਤੂਤਾਂ ਦੱਸ ਦੇਵਾਂ ਵੀ ਆਹ ਕੁਛ ਕਰਦੇ ਨੇ, ਇਹੋ ਜਿਹੇ ਗੰਦੇ ਟੱਬਰ 'ਚ ਆ ਕੇ ਵਿਆਹ ਨਾ ਕਰਾਈ। ਨਹੀਂ ਨਹੀਂ, ਪਰ ਕੀ ਪਤਾ ਕੁੜੀ ਦਾ ਸੁਭਾਅ ਚੰਗਾ ਹੋਵੇ ਤੇ ਮੇਰੇ ਨਾਲ ਖੁੱਲ੍ਹ ਮਿਲ ਜਾਵੇ, ਤੇ ਫਿਰ ਅਸੀਂ ਦੋਵੇਂ ਭੈਣਾਂ ਰਲ ਕੇ ਦੁੱਖ ਸੁੱਖ ਕਰਿਆ ਕਰਾਂਗੀਆਂ। ਚੱਲ ਦੇਖੀ ਜਾਊ, ਰੱਬ ਆਸਰੇ। ਮਨਪ੍ਰੀਤ, ਕੀ ਗੱਲ, ਤੂੰ ਸੂਟ ਉਤਾਰ ਵੀ ਦਿੱਤਾ ਹੈ? ਆ ਕਿਹੋ ਜਿਹਾ ਸੂਟ ਪਾ ਕੇ ਬਹਿ ਗਈ?
ਦੀਦੀ, ਮੈਨੂੰ ਨਾ ਸਿੰਪਲ ਰਹਿਣਾ ਜ਼ਿਆਦਾ ਵਧੀਆ ਲੱਗਦਾ। ਵੈਸੇ ਵੀ ਉਹ ਸੂਟ 'ਚ ਨਾ ਮੈਨੂੰ ਬਹੁਤ ਜ਼ਿਆਦਾ ਗਰਮੀ ਆ ਰਹੀ ਸੀ, ਭਾਰਾ ਬਾਹਲਾ ਸੀ, ਮੇਰੇ ਤੋਂ ਸਾਂਭਿਆ ਨਹੀਂ ਜਾ ਰਿਹਾ ਸੀ, ਤਾਂ ਕਰਕੇ ਲਾਤਾ ਮੈਂ ਤਾਂ।
ਲੈ, ਐਨੀ ਛੇਤੀ ਕਾਹਤੋਂ ਉਤਾਰਤਾ? ਤੇਰਾ ਵੀ ਸਰਿਆ ਪਿਆ ਗਾ।
ਫਿਰ ਜੇ ਬਲੱਡ ਘੱਟ ਜਾਂਦਾ, ਇੱਥੇ ਪਈ ਰਹਿੰਦੀ ਬੈੱਡ ਤੇ, ਫਿਰ ਸਹੀ ਸੀ।
ਨਾਲੇ ਮੇਰੀ ਗੱਲ ਸੁਣ, ਐ ਸੰਗੀ ਕਿਉਂ ਜਾਨੀ ਹੈ ਮੇਰੇ ਤੋਂ?
ਹਾਂਜੀ।
ਮੈਂ ਤੇਰੀ ਜਠਾਣੀ ਆ, ਜਾਂ ਫਿਰ ਐ ਸਮਝ ਲੈ ਜਠਾਣੀਆਂ ਵਰਗੀ ਤੇਰੀ ਭੈਣ ਆ।
ਇਹ ਗੱਲ ਤਾਂ ਤੁਸੀਂ ਬਹੁਤ ਵਧੀਆ ਕਹੀ ਹੈ ਦੀਦੀ ਮੈਨੂੰ।
ਤੇ ਦੇਖ, ਆਪਣੇ ਨਾ ਇਸ ਘਰ ਦੇ ਵਿੱਚ ਕੋਈ ਵੀ ਸ਼ਰੀਕਾਬਾਜ਼ੀ ਨਹੀਂ ਰੱਖਣਾ ਤੇ ਭੈਣਾਂ ਵਾਂਗੂ ਹੀ ਵਰਤਣਾ।
ਹਾਂਜੀ ਦੀਦੀ, ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਹੀ ਰਹੂੰਗੀ ਇਸ ਘਰ ਦੇ ਵਿੱਚ। ਤੁਹਾਨੂੰ ਪਤਾ ਹੀ ਆ ਵੀ ਮੈਨੂੰ ਮੇਰੇ ਪੇਕੇ ਪਰਿਵਾਰ 'ਚ ਨਾ ਤਾਂ ਮਾਂ ਪਿਓ ਦਾ ਪਿਆਰ ਮਿਲਿਆ, ਨਾ ਕਿਸੇ ਭੈਣ ਭਰਾ ਦਾ। ਜੇ ਤੁਸੀਂ ਮੇਰੀ ਭੈਣ ਬਣ ਕੇ ਰਹੋਗੇ ਨਾ, ਨਾਲੇ ਤਾਂ ਮੇਰੀ ਮਾਂ ਦੇ ਪਿਆਰ ਵਾਲੀ ਕਮੀ ਪੂਰੀ ਹੋ ਜੂਗੀ, ਨਾਲੇ ਮੈਨੂੰ ਇੱਕ ਭੈਣ ਮਿਲ ਜੂਗੀ।
ਹਾਂ ਹਾਂ, ਕਿਉਂ ਨਹੀਂ। ਸੱਚ ਦੱਸਾਂ ਨਾ, ਮੈਨੂੰ ਵੀ ਐਂ ਲੱਗ ਰਿਹਾ ਕਿ ਕੋਈ ਤਾਂ ਆਇਆ ਇਸ ਘਰ ਦੇ ਵਿੱਚ ਮੈਨੂੰ ਸਮਝਣ ਵਾਲਾ। ਚੱਲ ਐਂ ਕਰ, ਹੁਣ ਤੂੰ ਬੈਠ, ਮੈਂ ਤੇਰੇ ਲਈ ਦੁੱਧ ਲੈ ਕੇ ਆਉਂਦੀ ਹਾਂ।
ਠੀਕ ਆ ਦੀਦੀ। ਕਿੰਨਾ ਚੰਗਾ ਸੁਭਾਅ ਦੀਦੀ ਦਾ। ਹੇ ਵਾਹਿਗੁਰੂ ਜੀ, ਜੇ ਮੈਂ ਇਸ ਨਵੇਂ ਘਰ 'ਚ ਆਈ ਆ ਨਾ, ਤਾਂ ਮੇਰਾ ਸਾਰੇ ਜੀਆਂ ਨਾਲ ਪਿਆਰ ਤੇ ਇਤਫਾਕ ਐਂ ਬਣਾਈ ਰੱਖਿਓ, ਕਦੇ ਵੀ ਇਸ ਘਰ 'ਚ ਮੇਰੀ ਵਜ੍ਹਾ ਤੋਂ ਲੜਾਈ ਨਾ ਹੋਵੇ।
ਕੱਲੀ ਉਹ ਹੱਸ ਰਹੀ ਹੈ ਮਨਪ੍ਰੀਤ? ਮੈਨੂੰ ਵੀ ਦੱਸ ਦੇ, ਮੈਂ ਵੀ ਹੱਸ ਪੂੰਗੀ।
ਲੈ ਤੁਸੀਂ ਵੀ ਸੁਣ ਲਓ ਤੇ ਹੱਸ ਲਓ।
ਹਾਂ।
ਮੈਂ ਪਤਾ ਕਿਉਂ ਹੱਸ ਰਹੀ ਆ ਦੀਦੀ? ਪਤਾ ਨਹੀਂ ਕਿਉਂ ਮੰਮੀ ਦਾ ਮੂੰਹ ਦੇਖ ਕੇ ਮੈਨੂੰ ਹਾਸਾ ਆ ਜਾਂਦਾ। ਇੱਕ ਤਾਂ ਉਹਨਾਂ ਦਾ ਮੂੰਹ ਊਂ ਐਡਾ ਵੱਡਾ ਗਾ, ਉੱਪਰੋਂ ਫੁੱਟਬਾਲ ਦੀ ਤਰ੍ਹਾਂ ਨਾ ਫਲਾਈ ਹੋਈ ਰੱਖਦੇ ਆ, ਪਤਾ ਨਹੀਂ ਕਿਉਂ।
ਦੂਜਾ, ਜਦ ਗੁੱਸਾ ਕਰਦੀ ਆ ਮੰਮੀ, ਉਦੋਂ ਦੇਖਿਆ ਮੂੰਹ ਤੇ ਨੇ, ਬਈ ਮੇਰੀ ਨੀ ਹਾਸੀ ਰੁਕਦੀ, ਸਹੁੰ ਲੱਗੇ ਮੈਂ ਤਾਂ ਕੱਲੀ ਇੰਨਾ ਹੱਸਦੀ ਇੰਨਾ ਹੱਸਦੀ ਆ। ਤੁਹਾਨੂੰ ਜਿਗਰਾ ਤੇਰੇ ਵਰਗੀ ਦਾ, ਘੱਟੋ ਘੱਟ ਤੂੰ ਹਾਸੀ ਤਾਂ ਕੰਟਰੋਲ ਕਰ ਲੈਨੀ ਆ।
ਨਹੀਂ ਹੁੰਦੀ, ਮੈਂ ਤਾਂ ਕਦੇ ਰਸੋਈ 'ਚ ਜਾ ਕੇ ਹੱਸਦੀ ਆ, ਕਦੇ ਕਮਰੇ।
ਬੜੇ ਦੰਦ ਨਿਕਲ ਰਹੇ ਆ। ਕਿਉਂ, ਮੈਨੂੰ ਵੀ ਦੱਸ ਦੋ, ਮੈਂ ਵੀ ਹੱਸ ਲੈਨੀ ਆ। ਜਦੋਂ ਮੇਰੇ ਨਾਲ ਗੱਲ ਕਰਦੀਆਂ ਬੜਾ ਬੂਥਾ ਤੁਹਾਡਾ ਸੜਿਆ ਆ ਹੁੰਦਾ। ਹੁਣ ਦੇਖ ਲਾ ਕਿਵੇਂ ਹਾ ਹਾ ਹੀ ਲਾ ਰੱਖੀ ਐ। ਨਾ ਕੰਮ ਕਾਰ ਦਾ ਪਤਾ ਕਿ ਨਹੀਂ? ਕੋ ਘਰ ਦਾ ਕੰਮ ਕਾਰ ਵੀ ਕਰਨਾ। ਬੈਠੀਆਂ ਹੁਣ ਬੂਥਾ ਲਮਕਾ ਕੇ। ਚਲੋ ਉੱਠ ਕੇ ਕੰਮ ਕਰੋ।
ਪਾਗਲ, ਚੁੱਪ ਕਰ ਜਾ। ਤੈਨੇ ਦੇਖਿਆ ਨੀ ਮੰਮੀ ਵਾ ਸੁਭਾਅ ਦਾ ਤੈਨੂੰ ਹਜੇ ਤੱਕ ਪਤਾ ਹੀ ਨਹੀਂ ਲੱਗਿਆ ਉਹਦੇ ਦਾ। ਹੁਣ ਤਾਂ ਕੱਲਾ ਬੋਲ ਕੇ ਗਈ ਆ, ਜੇ ਦੁਬਾਰਾ ਤੈਨੂੰ ਦੰਦ ਕੱਢਦੀ ਨੂੰ ਦੇਖ ਲਿਆ ਨਾ ਤਾਂ ਉਹਨੇ ਆਪਾਂ ਨੂੰ ਗੁੱਤਨੀ ਤੋਂ ਫੜ ਲੈਣਾਗਾ। ਚੁੱਪ ਹੀ ਰਹਿ ਆਪਣਾ।
ਨਾ ਦੀਦੀ, ਮੈਨੂੰ ਇੱਕ ਗੱਲ ਦੱਸੋ, ਇੰਨਾ ਤਾਂ ਕੁਝ ਬੋਲਣ ਵਾਲੀ ਲੋੜ ਹੀ ਨਹੀਂ ਸੀ ਮੰਮੀ ਨੂੰ, ਆਪਾਂ ਤਾਂ ਸਿਰਫ ਹੱਸ ਹੀ ਰਹੀਆਂ ਸੀ ਨਾ, ਫਿਰ ਇੰਨਾ ਉੱਚੀ ਕਾਹਤੋਂ ਬੋਲਣੇ?
ਤੂੰ ਨਹੀਂ ਜਾਣਦੀ ਇਹਨਾਂ ਦੇ ਸੁਭਾਅ ਬਾਰੇ, ਤੈਨੂੰ ਮੈਂ ਦੱਸਦੀ ਆ। ਅੱਜ ਰਸੋਈ 'ਚ ਚੱਲੀਏ।
ਔਰ ਰਸੋਈ 'ਚ ਜਾ ਕੇ ਕੀ ਦੱਸੋਗੇ, ਇੱਥੇ ਹੀ ਦੱਸੋ।
ਦੇਖ ਮਨਪ੍ਰੀਤ, ਜਿੱਦਣ ਦੀ ਮੈਂ ਇਸ ਘਰ ਦੇ ਵਿੱਚ ਵਿਆਹ ਕੇ ਆਈ ਆ ਨਾ, ਕਦੇ ਸੁੱਖ ਦਾ ਸਾਹ ਨਹੀਂ ਮਿਲਿਆ, ਤੇ ਨਾਲੇ ਆਪਣੀ ਮਰਜ਼ੀ ਤਾਂ ਇੱਥੇ ਚੱਲਦੀ ਨਹੀਂ। ਇਸ ਘਰ ਦੇ ਇਹੀ ਤਿੰਨੋਂ ਮਾਲਕ ਨੇ, ਮੰਮੀ ਤੇ ਦੋਨੇ ਜਣੇ ਇਹ। ਆਪਾਂ ਨੂੰ ਤਾਂ ਇੱਥੇ ਜਾਨਵਰ ਸਮਝਿਆ ਜਾਂਦਾ ਤੇ ਆਪਣੀ ਰੱਸੀ ਇਹਨਾਂ ਦੇ ਹੱਥ 'ਚ ਆ, ਜਿਵੇਂ ਇਹ ਕਹਿਣਗੇ ਉਵੇਂ ਹੀ ਹੋਊਗਾ। ਤੇ ਮਾਲਕ ਇਹ ਨੇ, ਨੌਕਰ ਆਪਾਂ। ਜਿਵੇਂ ਜਿਵੇਂ ਕਹਿਣਗੇ ਉਵੇਂ ਉਵੇਂ ਕੰਮ ਕਾਰ ਕਰਨਾ ਪਊਗਾ। ਇਹ ਭੁੱਲ ਜੀ ਵੀ ਆਪਣੀ ਮਰਜ਼ੀ ਇਸ ਘਰ 'ਚ ਕਦੇ ਚੱਲੂਗੀ।
ਅੱਛਾ, ਇਹੋ ਜਿਹੇ ਨੇ ਇਹ ਤਿੰਨੇ ਜਾਣੇ?
ਮੇਰੇ ਨਾਲ ਤਾਂ ਬਹੁਤ ਕੁਛ ਹੋਇਆ, ਦੱਸੂਗੀ ਕਦੇ ਵਿਹਲੇ ਟਾਈਮ।
ਪਰ ਦੀਦੀ, ਤੁਸੀਂ ਤਾਂ ਬਹੁਤ ਪੜ੍ਹੇ ਲਿਖੇ ਹੋ ਨਾ, ਫਿਰ ਤੁਸੀਂ ਇਹਨਾਂ ਦੇ ਜਾਲ 'ਚ ਕਿਵੇਂ ਫਸ ਗਏ? ਸਗੋਂ ਤੁਹਾਨੂੰ ਤਾਂ ਘਰ ਦੇ ਕੰਮ ਕਾਰ ਨਹੀਂ, ਕੋਈ ਨੌਕਰੀ ਲੱਭ ਕੇ ਚੰਗਾ ਆਪਦਾ ਪੇਸ਼ਾ ਤੋਰਨਾ ਚਾਹੀਦਾ ਹੈ।
ਉਹ ਤਾਂ ਹੈ ਮਨਪ੍ਰੀਤ, ਪਰ ਹੁਣ ਕਰ ਵੀ ਕੀ ਸਕਦੇ ਆ, ਕਿਸਮਤ ਦੇ ਅੱਗੇ ਕਿਹਦਾ ਜ਼ੋਰ।
ਮੇਰੀ ਗੱਲ ਸੁਣ ਕੀਰਤ।
ਹਾਂ ਮਾਂ।
ਇੱਕ ਤਾਂ ਤੂੰ ਆੜਤੀਏ ਕੋਲ ਜਾਣਾ ਸੀ।
ਮਾਂ, ਟਾਈਮ ਵੀ ਤਾਂ ਲੱਗੇ, ਮੈਨੂੰ ਵੀ ਪਤਾ ਵੀ ਹਿਸਾਬ ਕਿਤਾਬ ਵਿੱਚੇ ਰਹਿੰਦੇ ਨੇ ਆਪਣੇ।
ਇੱਕ ਰਾਸ਼ਨ ਵਾਲੇ ਕੋਲ ਜਾਣਾ ਸੀ।
ਮੰਮੀ ਜੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ। ਮੈਂ ਨਾ ਐਵੇਂ ਕਹਿ ਰਹੀ ਸੀਗੀ ਵੀ ਸਾਡੇ ਦੋਵਾਂ ਦੇ ਵਿੱਚ ਨਾ ਹੁਣ ਕੰਮ ਵੰਡੇ ਗਏ, ਕਿਉਂ ਨਾ ਮੈਂ ਨੌਕਰੀ ਨਾ ਕਰ ਲਵਾਂ?
ਨੌਕਰੀ?
ਹਾਂਜੀ।
ਕਿਉਂ,
ਨਾ ਇਹਦਾ ਹਜੇ ਨੌਕਰੀ ਵਾਲਾ ਭੂਤ ਉਤਰਿਆ ਨਹੀਂ।
ਟਿਕ ਕੇ ਘਰੇ ਨਹੀਂ ਬੈਠਿਆ ਜਾਂਦਾ, ਭੇਜਾਂ ਨੌਕਰੀ।
ਪਰ ਵੀਰੇ, ਫੇਰ ਕੀ ਹੋ ਗਿਆ, ਅੱਜ ਦੀਦੀ ਨੌਕਰੀ ਕਰ ਲੈਣਗੇ, ਨਾਲੇ ਪੜ੍ਹੇ ਲਿਖੇ ਨੇ, ਘਰ ਦੇ ਕੰਮਾਂ ਕਾਰਾਂ ਵਾਸਤੇ ਤਾਂ ਹੁਣ ਮੈਂ ਆ ਗਈ ਆ, ਮੈਂ ਕਰ ਲਿਆ ਕਰੂੰਗੀ।
ਅੱਛਾ, ਛੱਜ ਤਾਂ ਬੋਲੇ, ਛਾਣਨੀ ਵੀ ਬੋਲੇ ਨਾ।
ਹਾਂ,
ਤੂੰ ਕਦੋਂ ਤੋਂ ਹੋ ਗਈ ਮਿਹਨਤ ਕਰਾਉਣ ਵਾਲੀ ਦੀ ਹੈ?
ਕੱਲ ਆਈ ਐ, ਅੱਜ ਸਾਰੀਆਂ ਗੱਲਾਂ 'ਚ ਹਿੱਸਾ ਵੀ ਲੈਣ ਲੱਗ ਗਈ। ਸ਼ਾਬਾਸ਼ ਏ।
ਜਿਹੜਾ ਕੁਛ ਕਰਦੇ ਨੇ ਉਹ ਕਰੀ ਜਾਣ ਦੇ, ਨਾਲੇ ਮੇਰੀ ਮਾਂ ਮੂਹਰੇ ਜ਼ਬਾਨ ਲੜਾਉਣ ਦੀ ਲੋੜ ਨਹੀਂ ਤੈਨੂੰ।
ਨਾਲੇ ਮੇਰੀ ਗੱਲ ਸੁਣ ਲੈ ਕੁੜੇ, ਇਹ ਤੋਂ ਨੌਕਰੀ ਕਰਾਉਣੀ ਜਾਂ ਨਹੀਂ ਕਰਾਉਣੀ ਇਹ ਅਸੀਂ ਫੈਸਲਾ ਕਰਨਾ, ਤੂੰ ਨਹੀਂ। ਜਿਹੜਾ ਤੈਨੂੰ ਕੰਮ ਦਿੱਤਾ ਨਾ, ਤੂੰ ਸਿਰਫ ਉਹੀ ਕਰ।
ਕਾਹਦੇ ਵਾਸਤੇ ਮਾਂ? ਇਹ ਕਾਹਨੂੰ ਟਿਕਦੇ ਤਾਂ ਮੈਂ ਛਤਰੋਲ ਕਰਦਾ।
ਬਸ ਕਰ, ਰੁਕ ਜਾ।
ਸੰਗ ਸ਼ਰਮ ਹੈ ਨਹੀਂ।
ਆ ਜਾਓ ਦੀਦੀ, ਆਪਾਂ ਚੱਲੀਏ।
ਚੱਲ ਜਾ ਕੇ ਕੰਮ ਕਰ।
ਮੰਮੀ ਜੀ।
ਨਾ ਪੈਸੇ ਥੁੜਦੇ ਨੇ ਘਰੇ, ਦਿੰਦੇ ਨਹੀਂ ਕਮਾ ਕੇ ਅਸੀਂ ਕੁਛ।
ਨਾਲੇ ਕੋਈ ਗੱਲ ਨਹੀਂ, ਕੋਈ ਨਹੀਂ, ਕਰ ਲੈਂਦੇ ਨੌਕਰੀ ਜੇ ਉਹ ਕਹਿੰਦੀ ਆ ਤਾਂ।
ਸੱਚੀ ਮੰਮੀ ਜੀ?
ਹਾਂ ਹਾਂ,
ਠੀਕ ਹੈ।
ਦੇ ਦੇ ਆਪਣੀ ਦਰਾਣੀ ਨੂੰ ਵੀ ਖੁਸ਼ਖਬਰੀ ਬੇ ਸੱਸ ਨੇ ਹਾਂ ਕਰਤੀ ਨੌਕਰੀ ਕਰਨ ਲਈ।
ਠੀਕ ਹੈ ਮੰਮੀ ਜੀ, ਬਹੁਤ ਬਹੁਤ ਧੰਨਵਾਦ।
ਮਾਂ ਤੇਰਾ ਵੀ ਭੇਤ ਹੀ ਨਹੀਂ ਹੈਗਾ, ਪਤਾ ਨਹੀਂ ਕੀ ਕਰਦੀ ਆ ਕੀ ਨਾ।
ਲੈ ਮਾਂ, ਆਹ ਕੀ ਗੱਲ ਬਣੀ ਹੁਣ? ਇੱਕ ਮਿੰਟ ਪਹਿਲਾਂ ਕੀ ਗੱਲ ਤੀ, ਹੁਣ ਕਹਿੰਦੀ ਨੌਕਰੀ ਕਰ ਲੈ।
ਸਿਆਣਿਆਂ ਨੇ ਸੱਚ ਹੀ ਕਿਹਾ ਵੇ ਜਦੋਂ ਨੂੰਹਾਂ ਦਾ ਘਰ ਚੇਕਾ ਹੋ ਜਵੇ ਨਾ, ਫਿਰ ਉਹ ਭਿਅੰਕਰ ਰੂਪ ਧਾਰਨ ਕਰ ਲੈਂਦੀਆਂ। ਤੇ ਇਹਨਾਂ ਨੂੰ ਕੱਲੀਆਂ ਕੱਲੀਆਂ ਕਰਨਾ ਜ਼ਰੂਰੀ ਆ। ਜੇ ਘਰ 'ਚ ਇਹ ਵਿਹਲੀਆਂ ਬੈਠ ਕੇ ਨਾ ਇੱਕ ਦੂਜੇ ਦਾ ਭੇਤ ਜਾਣ ਗਈਆਂ ਜਾਂ ਸਾਡੇ ਘਰ ਦਾ ਭੇਤ ਜਾਣ ਗਈਆਂ, ਤੇ ਸਾਡੇ ਲਈ ਖਤਰਨਾਕ ਸਾਬਤ ਹੋਣਗੀਆਂ। ਇਸ ਕਰਕੇ ਮੈਂ ਕੋਈ ਸਕੀਮ ਲੜਾ ਕੇ ਉਹਨੂੰ ਕਿਹਾ ਵੀ ਤੂੰ ਨੌਕਰੀ ਕਰ ਲੈ। ਰਹੀ ਗੱਲ ਛੋਟੀ ਦੀ, ਛੋਟੀ ਨੂੰ ਤਾਂ ਮੈਂ ਆਪੇ ਦਬਾਅ ਹੇਠ ਰੱਖ ਲੈਣਾ, ਉਹ ਥੋੜੀ ਜਿਹੀ ਮੇਰੀ ਝੇਪ ਮੰਨਦੀ ਆ। ਜਿਹੜੀ ਆ ਵੱਡੀ ਆ ਨਾ, ਇਹ ਥੋੜੀ ਜਿਹੀ ਪੜ੍ਹੀ ਲਿਖੀ ਹੋਣ ਕਰਕੇ ਦਿਮਾਗ ਇਹਦਾ ਜ਼ਿਆਦਾ ਤੇਜ਼ ਹੈ। ਬਸ ਇਹਦਾ ਦਿਮਾਗ ਆਪਾਂ ਠੰਡਾ ਕਰਨਾ, ਉਹ ਕਿਵੇਂ ਕਰਨਾ ਉਹ ਤੁਸੀਂ ਮੇਰੇ ਤੇ ਛੱਡ ਦਿਓ। ਤੁਹਾਡੀ ਮਾਂ ਨੇ ਕੱਚੀਆਂ ਗੋਲੀਆਂ ਤਾਂ ਖੇਡੀਆਂ ਨਹੀਂ ਜਿਹੜੀਆਂ।
ਉਹ ਚੱਲ ਮਾਂ, ਅਸੀਂ ਤਾਂ ਤੈਨੂੰ ਕੁਛ ਨਹੀਂ ਕਹਿੰਦੇ, ਜਿਵੇਂ ਕਰਨਾ ਉਵੇਂ ਕਰ ਲਾ, ਬਸ ਕੁਛ ਮਰਜ਼ੀ ਕਰ, ਐਵੇਂ ਸਿਰ ਤੇ ਨਾ ਚੜਨ ਇਹ।
ਕੋਈ ਨਹੀਂ, ਜਾ ਲੈਣ ਦੇ ਥੋੜੇ ਦਿਨ ਨੌਕਰੀ ਤੇ, ਜਾਂਦੀ ਵਾਰ ਦਾ ਨੌਕਰੀ ਦਾ ਵੀ ਚਾਅ ਆਪਣਾ ਪੂਰਾ ਕਰ ਲਵੇ। ਬਾਕੀ ਸਕੀਮ ਮੈਂ ਤੁਹਾਨੂੰ ਦੱਸੂੰਗੀ।
ਚੱਲ ਕੋਈ ਨਾ ਮਾਂ, ਪਤਾ ਹੀ ਆ ਸਾਨੂੰ ਵੀ ਤੂੰ ਚੰਗਾ ਹੀ ਸੋਚੇਂਗੀ। ਰਹੀ ਗੱਲ ਪਹਿਲਾਂ ਆਹ ਵੱਡੀ ਵੀ ਝੇਪ ਮੰਨਦੀ ਤੀ, ਛੋਟੀ ਦੇ ਗਲ 'ਚ ਗੂਠਾ ਜਿਹਾ ਦੇ ਕੇ ਰੱਖਿਆ ਕਰ, ਕਿਤੇ ਜ਼ਿਆਦਾ ਬੋਲ ਜੇ।
ਗਲ 'ਚ ਗੂਠਾ ਤਾਂ ਮੈਂ ਦੋਹਾਂ ਦੇ ਦੇਊਂਗੀ, ਪਰ ਦੇਊਂਗੀ ਵਾਰੀ ਵਾਰੀ। ਚੱਲ
ਚੱਲ ਕੋਈ ਨਾ ਤਾਰੀ, ਆਪਾਂ ਫਿਰ ਆੜਤੀ ਤੇ ਜਾ ਆਉਂਦੇ ਆ ਬਾਈ।
ਬਾਈ ਤੂੰ ਹੀ ਜਾਇਆ।
ਹਾਂ, ਰਾਸ਼ਨ ਵਾਲੇ ਦੇ ਵੀ ਜਾ ਕੇ, ਰਾਸ਼ਨ ਵਾਲੇ ਦੇ ਵੀ ਵਗ ਜੀ ਨਾਲ।
ਹੈਂ
ਮਾਂ ਮੈਥੋਂ ਨਹੀਂ ਜਾਇਆ ਜਾਂਦਾ, ਬਾਈ ਹੀ ਜਾਇਆ, ਤੂੰ
ਚੱਲ ਜਾ
ਦੇਖ, ਚੱਲ ਕੋਈ ਨਾ, ਮੈਂ ਮਾਰ ਕੇ ਆਉਣਾ
ਜਾਇਆ।
ਜਾਇਆ, ਘਰ ਦਾ ਵੱਡਾ ਹੈ,
ਕਿਹੜਾ। ਚੰਗਾ।
ਚੱਲ ਮਾਂ ਦੇਖੀਏ।
ਕਰ ਲੈ ਆਰਾਮ ਤੋਂ।
ਪਰਸ ਰੱਖ ਕੇ ਭੁੱਲ ਗਈ। ਮਨਪ੍ਰੀਤ, ਮਨਪ੍ਰੀਤ,
ਹਾਂਜੀ ਦੀਦੀ।
ਤੈਂ ਮੇਰਾ ਪਰਸ ਦੇਖਿਆ ਕਿਤੇ?
ਪਰਸ ਤਾਂ ਤੁਸੀਂ ਆਪ ਹੀ ਆਪਦੀ ਸਕੂਟਰੀ 'ਚ ਰੱਖ ਕੇ ਆਏ ਹੋ ਪਹਿਲਾਂ ਹੀ, ਤੁਹਾਨੂੰ ਯਾਦ ਨਹੀਂ?
ਓਹੋ, ਲੈ ਮੈਂ ਆਪ ਹੀ ਚੀਜ਼ਾਂ ਰੱਖ ਕੇ ਆਪ ਹੀ ਭੁੱਲ ਜਾਂਦੀ ਹੈਗੀ। ਚਲ ਠੀਕ ਹੈ, ਮੈਂ ਨਾ ਲੇਟ ਹੋ ਰਹੀ ਸੀ, ਮੈਂ ਜਾ ਰਹੀ ਹਾਂ, ਠੀਕ ਹੈ।
ਓਹੋ, ਇੰਨੀ ਕਾਹਲੀ ਕਾਹਦੀ ਆ, ਹੁਣ ਆਹ ਰੋਟੀ ਤਾਂ ਲੈ ਜਾਓ।
ਲੈ ਮੈਂ ਤਾਂ ਟਿਫਨ ਵੀ ਇੱਥੇ ਭੁੱਲ ਕੇ ਜਾ ਰਹੀ ਸੀਗੀ।
ਜੇ ਮੈਂ ਨਾ ਹੋਵਾਂ ਤੁਹਾਡੀ ਰੋਟੀ ਪੈਕ ਕਰਨ ਲਈ, ਫਿਰ ਤੁਸੀਂ ਖਾ ਲਓਗੇ ਰੋਟੀ? ਮੈਨੂੰ ਤਾਂ ਨਹੀਂ ਲੱਗਦਾ।
ਲੱਗਦਾ ਕਿ ਸਹੀ ਕਿਹਾ, ਤੇਰੇ ਤੋਂ ਬਿਨਾਂ ਮੇਰਾ ਹੋਰ ਹੈ ਵੀ ਕੌਣ ਹੈ ਇਸ ਘਰ ਦੇ ਵਿੱਚ ਧਿਆਨ ਰੱਖਣ ਵਾਲਾ? ਇੱਕ ਤੂੰ ਹੀ ਤਾਂ ਹੈਗੀ ਆ ਪ੍ਰੀਤ।
ਫਿਰ ਜੇ ਮੈਂ ਹੈਗੀ ਆ ਨਾ, ਮੇਰੇ ਸਿਰ ਤੇ ਛੱਡ ਦਿਆ ਕਰੋ ਆਪਦੀਆਂ ਟੈਨਸ਼ਨਾਂ, ਠੀਕ ਆ? ਉਹੀ ਨਾ ਆਪਦੇ ਦਿਮਾਗ ਤੇ ਬੋਝ ਪਾ ਕੇ ਰੱਖਿਆ ਕਰੋ। ਇੱਕ ਤਾਂ ਤੁਹਾਡੇ ਤੇ ਕੰਮ ਦਾ ਬੋਝ ਆ, ਉੱਪਰੋਂ ਤੁਸੀਂ ਆ ਘਰ ਦੇ ਕੰਮਾਂ ਕਾਰਾਂ ਦੀ ਟੈਨਸ਼ਨ ਚੱਕੀ ਰੱਖਦੇ ਹੋ। ਤੁਸੀਂ ਨਾ ਬਸ ਸਵੇਰੇ ਉੱਠ ਕੇ ਆਪਦਾ ਡਿਊਟੀ ਟਾਈਮ ਸਿਰ ਵਗ ਜਾਇਆ ਕਰੋ, ਇੰਨਾ ਹੀ ਬਹੁਤ ਹੈ।
ਠੀਕ ਹੈ, ਇੱਕ ਗੱਲ ਕਵਾਂ?
ਹਾਂਜੀ।
ਤੂੰ ਸੱਚੀ ਬਹੁਤ ਚੰਗੀ ਆਂਗੀ।
ਤੂੰ ਤਾਂ ਨਾ ਮੈਨੂੰ ਆਪਣੀ ਵੱਡੀ ਭੈਣ ਹੀ ਸਮਝਦੀ ਹੈਗੀ ਮੈਨੂੰ ਲੱਗਦਾ ਹੈ ਨਾ।
ਜੇ ਤੁਸੀਂ ਮੈਨੂੰ ਆਪਦੀ ਛੋਟੀ ਭੈਣ ਸਮਝਦੇ ਹੋ ਤਾਂ ਫਿਰ ਮੈਂ ਤੁਹਾਨੂੰ ਕਿਉਂ ਨਹੀਂ ਵੱਡੀ ਭੈਣ ਸਮਝੂੰਗੀ?
ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਵੀ ਮੈਂ ਵੀ ਉੱਥੇ ਆਪਣੇ ਕੋਲੇ ਕੋਈ ਡਿਊਟੀ ਨਾ ਦੇਖ ਲਾਂ ਜਿਹੜੀ ਤੇਰੇ ਲਾਇਕ ਹੋਵੇ ਵਧੀਆ ਜੀ, ਫਿਰ ਆਪਾਂ ਦੋਵੇਂ ਜਣੀਆਂ ਨਾ ਸਕੂਟੀ ਤੇ ਜਾਇਆ ਕਰਾਂਗੇ ਟੌਰ ਨਾਲ।
ਇਹ ਕਿਹੜੀ ਗੱਲ ਕਰਤੀ ਤੁਸੀਂ? ਮੈਂ ਤਾਂ ਬਸ ਘਰ ਦੇ ਕੰਮਕਾਰ ਹੀ ਕਰ ਲਿਆ ਕਰਾਂ, ਇਹੀ ਬਹੁਤ ਹੈ, ਮੇਰੇ ਤੋਂ ਨਹੀਂ ਹੋਣੀ ਡਿਊਟੀ ਡਾਟੀ। ਕੋਈ ਗੱਲ ਨਹੀਂ, ਬਾਕੀ ਜੇ ਤੁਸੀਂ ਕੋਈ ਜੌਬ ਲੱਭਣੀ ਹੋਈ ਨਾ ਲੱਭ ਲਿਓ, ਕਰ ਵੀ ਲਊਂਗੀ।
ਚੱਲ ਠੀਕ ਹੈ, ਸਾਰਾ ਦਿਨ ਮੇਰਾ ਖਿਆਲ ਰੱਖਦੀ ਰਹਿੰਦੀ ਆ, ਆਪ ਵੀ ਰੋਟੀ ਟਾਈਮ ਸਿਰ ਖਾ ਲਿਆ ਕਰ।
ਮੈਂ ਤਾਂ ਕੋਈ ਗੱਲ ਨਹੀਂ ਖਾ ਲੂੰਗੀ। ਨਾਲੇ ਪਿਛਲੇ 2 ਦਿਨਾਂ ਤੋਂ ਮੈਂ ਦੇਖਦੀ ਆ ਤੁਹਾਡਾ ਟਿਫਨ ਨਾ ਏਦਾਂ ਹੀ ਮੁੜ ਕੇ ਆ ਜਾਂਦਾ ਵਾਪਸ। ਜੇ ਇਸ ਵਾਰੀ ਤੁਸੀਂ ਆਈ ਟਿਫਨ ਮੋੜ ਕੇ ਲਿਆਏ ਨਾ ਅੱਜ, ਤਾਂ ਦੇਖ ਲਿਓ ਫਿਰ।
ਕੀ ਕਰਾਂ ਮਨਪ੍ਰੀਤ, ਇੱਕ ਤਾਂ ਉੱਥੇ ਟਾਈਮ ਨਹੀਂ ਲੱਗਦਾ ਹੈਗਾ ਤੇ ਦੂਜਾ ਆਪਦਾ ਵੀ ਨਹੀਂ ਦਿਲ ਕਰਦਾ ਰੋਟੀ ਟੁੱਕ ਖਾਣ ਨੂੰ।
ਇੰਨਾ ਵੀ ਪੈਸੇ ਨਾਲ ਮੋਹ ਨਹੀਂ ਪਾਈਦਾ ਹੁੰਦਾ ਮੇਰੀ ਵੱਡੀ ਭੈਣ, ਮਾੜਾ ਮੋਟਾ ਨਾ ਆਪਦੀ ਸਿਹਤ ਵੱਲ ਧਿਆਨ ਦੇ ਲਿਓ। ਹੁਣ ਵਗ ਜਾਓ ਤੁਸੀਂ, ਤੁਹਾਡਾ ਟਾਈਮ ਹੋਇਆ ਪਿਆ, ਜਾਓ, ਲੇਟ ਨਾ ਹੋ ਜਾਇਓ।
ਦੇਖ ਕਿਵੇਂ ਮੈਨੂੰ ਘਰੋਂ ਬਾਹਰ ਕੱਢਣ ਲੱਗੀ ਪਈ ਆ।
ਜੇ ਲੇਟ ਹੋ ਗਏ ਫੇਰ ਵੀ ਤੁਸੀਂ ਮੈਨੂੰ ਸੁਣਾਓਗੇ ਵੀ ਗੱਲਾਂ ਚਲਾ ਲਿਆ।
ਚੱਲ ਠੀਕ, ਮੈਂ ਤਾਂ ਚੌੜ ਕਰਦੀ ਸੀ, ਖਿਆਲ ਰੱਖੀ ਆਪਣਾ।
ਓਕੇ। ਲੋਕ ਪਤਾ ਨਹੀਂ ਕਿਵੇਂ ਕਹਿ ਦਿੰਦੇ ਆ, ਅਖੇ ਜੇ ਦਰਾਣਾ ਜਠਾਣਾ ਹੋਵੇ ਤਾਂ ਬਣਦੀ ਨਹੀਂ ਹੈਗੀ, ਦਰਾਣੀਆਂ ਜਠਾਣੀਆਂ ਤਾਂ ਲੜਦੀਆਂ ਹੀ ਰਹਿੰਦੀਆਂ। ਮੇਰੀ ਜਠਾਣੀ ਵਰਗੀ ਜਠਾਣੀ ਹੋਵੇ ਨਾ ਸਾਰਿਆਂ ਕੋਲੇ, ਤਾਂ ਫੇਰ ਤਾਂ ਕਿਸੇ ਘਰ 'ਚ ਲੜਾਈ ਹੋਵੇ ਹੀ ਨਾ, ਸਾਰੀਆਂ ਭੈਣਾਂ ਵਾਂਗੂ ਰਹਿਣ।
ਕੋਈ ਨਹੀਂ, ਇਹਨਾਂ ਦੋਹਾਂ ਵਿੱਚ ਜਿਹੜਾ ਪਿਆਰ ਆ ਨਾ, ਇਸ ਪਿਆਰ ਨੂੰ ਮੈਂ ਨਫ਼ਰਤ ਵਿੱਚ ਨਾ ਬਦਲਤਾ ਤਾਂ ਮੇਰਾ ਨਾਂ ਵੀ ਕੁਲਦੀਪ ਨਹੀਂ। ਬੜਾ ਇੱਕ ਦੂਜੇ ਦਾ ਖਿਆਲ ਰੱਖਦੀਆਂ। ਦੀਦੀ ਰੋਟੀ ਲੈ ਜਾ, ਤੂੰ ਮੇਰਾ ਬਹੁਤ ਖਿਆਲ ਰੱਖਦੀ ਆ। ਜੇ ਤੂੰ ਨਾ ਹੋਵਾਂ ਮੈਂ ਉੱਥੇ ਨਾ ਜਾਵਾਂ, ਜੇ ਤੂੰ ਨਾ ਹੋਵੇਂ ਮੈਂ ਨੌਕਰੀ ਨਾ ਕਰਾਂ। ਕੋਈ ਗੱਲ ਨਹੀਂ।